ਇਸ ਤਰ੍ਹਾਂ ਦੀ ਸ਼ਿਕਾਇਤ ਜਿਹੇ ਮੋਟੂ ਬਿਲਤਾ ਹੈ ਕਿਸ ਤਰ੍ਹਾਂ ਦੀ ਸ਼ਿਕਾਇਤ ਜਿਹੜੀ ਉਹ ਆਈ ਸੀ ਤੇ ਉਹਦੇ ਇੱਕ ਤੇ ਕੋਈ ਐਦਾ ਇਹਨਾਂ ਕਿ ਮੈਂ ਜਦੋਂ ਸੁਰਿੰਦਰ ਸ਼ਰਮਾ ਦਾ ਇੱਕ ਇੱਕ ਪੋਸਟ ਪੜੀ ਸੀਗੀ ਉਹਦੇ ਤੇ ਕਿ ਉਹ ਬਹੁਤ ਦੁਖੀ ਹੈ ਔਰ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਤੇ ਉਸ ਨੂੰ ਪੜਨ ਤੋਂ ਬਾਅਦ ਮੈਂ ਸੁਨਦਰ ਕਾਲ ਕੀਤੀ ਆ ਉਹਦੇ ਨਾਲ ਬੜੀ ਬੜੀ ਲੰਬੀ ਗੱਲ ਹੋਈ ਆ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲਸ ਸੀਗੇ ਕਿ ਇਹਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਹੈ ਉਸ ਪ੍ਰੋਡਿਊਸਰ ਦੇ ਨਾਲ ਲੇਕਿਨ ਅਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ ਉਹਨੂੰ ਕੋਈ ਪੇਮੈਂਟ ਨਹੀਂ ਹੋਈ ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸੁਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ-ਅੱਛੇ ਪ੍ਰੋਜੈਕਟ ਉਹਨੂੰ ਦਿਲਾਣੇ ਨੇ ਲੇਕਿਨ ਸੁਨੰਦਾ ਨੇ ਜਦੋਂ ਆਪਣੀ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਬਾਹਰ ਜਾ ਕੇ ਨੇ ਆਪਣੀ ਮਦਰ ਨੂੰ ਕਾਸਟਰ ਕਰਨਾ ਹੈ ਹੁਣ ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ ਜਿਸਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸੇ ਕਿਰਾਇਆ ਵੀ ਚੁਕਾ ਸਕਾਂ ਸੋ ਜੋ ਲੜਕੀ ਦੇ ਤੁਸੀਂ ਦੇਖੋ ਦੇ ਫੋਲੋਇੰਗ ਫਾਲੋਇੰਗ ਕਿੰਨੀ ਜ਼ਿਆਦਾ ਹੈ ਉਹਦੇ ਗਾਣੇ ਕਿੰਨੇ ਚੱਲੇ ਹੋਏ ਨੇ ਇੰਡਸਟਰੀ 'ਚ ਉਹਦਾ ਨਾ ਆ ਔਰ ਉਹ ਲੜਕੀ ਨੇ ਜਿਹਨੇ ਐਨਾ ਪੈਸਾ ਕਮਾਇਆ ਹੋਵੇਗਾ ਲੇਕਿਨ ਅੱਜ ਉਹਦੇ ਕੋਲ ਐਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ ਤੇਰਾ ਕੁਝ ਨਹੀਂ ਬਣਦਾ ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਹੈ ਤੇ ਉਸ ਬਾਅਦ ਉਹਨੇ ਫਿਰ ਆਪਣੇ ਦੁਖੀ ਲੋਕਾਂ 'ਤੇ ਉਹਨੇ ਅਪੀਲ ਪਾਈ ਹੈ ਉਹਨੇ ਅਪੀਲ ਮੇਰਾ ਚਰਮ ਸਿੰਘ ਸਾਹਿਬ ਨੂੰ ਵੀ ਪਾਈ ਹੈ ਸ਼ਾਇਦ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈ ਕਿ ਮੈਨੂੰ ਬਹੁਤ ਐਕਸਪਲੋਇਟ ਕੀਤਾ ਗਿਆ ਇਸ ਚੀਜ਼ ਦੇ ਬਾਰੇ ਤੇ ਮੈਨੂੰ ਹੋਰ ਹੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ ਆਈ ਐਮ ਸ਼ੋਰ ਕਿ ਮੈਂ ਜਿੰਨੀ ਡੈਫੀਨਟਲੀ ਸੁਨੰਦਨ ਨੂੰ ਕਹੂੰਗੀ ਕਿ ਸਾਡੇ ਨਾਲ ਆ ਕੇ ਬੈਠੇ ਤਾਂ ਆਪਣੇ ਖੁਦ ਹੋ ਖੁਦ ਹੀ ਡਿਟੇਲ ਦੱਸੇ ਸਾਰੀ ਉਸ ਦੇ ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ ਕੋਈ ਦੂਸਰਾ ਵੱਡਾ ਬੰਦਾ ਹੈ ਐਕਟਰ ਹੈ ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ ਮੈਂ ਹਮੇਸ਼ਾ ਇੱਕ ਲੈਡੀ ਦੀ ਸੇਫਟੀ ਸਿਕਿਉਰਿਟੀ ਦੇ ਲਈ ਹੈਗੀ ਔਰ ਮੈਂ ਪੂਰਾ ਸਾਥ ਦੇਵਾਂਗੀ ਔਰ ਇਹਦੇ ਚ ਕਈ ਵਾਰ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ ਨਹੀਂ ਮੀ 2 ਜਿਹੜੀ ਕੈਂਪੇਨ ਚੱਲੀ ਸੀ ਬੜੀ ਮਸ਼ਹੂਰ ਕੈਂਪੇਨ ਹੋਈ ਸੀ ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿਤੇ ਦਾ ਕਿਸੇ ਨੂੰ ਸਜ਼ਾ ਮਿਲੀ ਇਹ ਮੈਨੂੰ ਨਹੀਂ ਲੱਗਦਾ ਕਿ ਉਹ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ ਲੇਕਿਨ ਅਗਰ ਮੇਰੇ ਨੋਲੇਜ ਕੋਈ ਆਉਂਦੀ ਹੈ ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ ਕਾਫੀ ਐਕਸਪਲੋਇਟ ਕੀਤੀਆਂ ਗਈਆਂ ਨੇ ਮੈਂ ਅਪੀਲ ਕਰਦੀ ਹਾਂ ਉਹ ਸਾਰੀ ਕੁੜੀਆਂ ਨੂੰ ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀ ਹਾਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏਗਾ ਲੱਗੂ ਕੀ ਮਾਮਲਾ ਦਰਜ ਹੋਇਆ ਹੈ ਤੁਸੀਂ ਅੱਜ ਅੱਜ 9 ਤਰੀਕ ਦੀ ਰਿਪੋਰਟ ਤੁਸੀਂ ਦਿੱਤੀ ਹੈ ਕੁਝ ਹਜੇ ਤੱਕ ਪੁਲਿਸ ਵੱਲੋਂ ਕੋਈ ਤੁਹਾਡੇ ਸਾਹਮਣੇ ਸ਼ੇਅਰ ਕੀਤੀ ਗਈ ਕਿਉਂਕਿ ਦੇਖੋ ਇਹਦਾ ਕਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਨਦਰ ਨਾਲ ਗੱਲ ਕੀਤੀ ਉਹ ਸਬਾਹ ਸੋਮੋਟੋ ਲਿਆ ਔਰ ਉਸ ਸਮਾਦੂ ਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ ਔਰ ਮੈਂ ਜਦੋਂ ਸੋਮੋਟੋ ਲਿਖਿਆ ਅੱਜ ਆਈ ਐਮ ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸ਼ਾਨੂੰ ਸ਼ਾਨ ਤਖਸ਼ਦ ਡੈਫੀਨਟਲੀ ਆ ਜਾਏਗੀ ਨਹੀਂ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ ਚ ਇਸ ਤਰ੍ਹਾਂ ਦੇ ਕੁੜੀਆਂ ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਫੇਸ ਤੋਂ ਬਾਤ ਕੋ ਛੋਟ ਨਹੀਂ ਮੇਰੀ ਨੋਲੇਜ ਚ ਇੱਕ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇ ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਦਾ ਹਰੇ ਮਨਾ ਤੇ ਨਹੀਂ ਰਿਵੀਲ ਕਰਦੀ ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜੂਗ ਆਈਆਂ ਨੇ ਜੋ ਕਿ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨੇ ਕਿਉਂਕਿ ਮੈਂ ਬੜੇ ਹੈਰਾਨ ਕਰ ਦੇਣ ਵਾਲੇ ਅਲੀਗੇਸ਼ਨ ਨੇ ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਤੁਹਾਡੀ ਕਾਫੀ ਡਿਟੇਲ ਗੱਲ ਹੋਈ ਹੈ ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਰ ਨੇ ਕੀਤਾ ਹੋਵੇ ਸੁਨੰਦਰ ਨੇ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸਿਸ ਕੀਤੇ ਗਏ ਸੀ ਜਿਸ ਦੇ ਲਈ ਕਿ ਉਹ ਡੈਫੀਨੇਟਲੀ ਉਹਦੀ ਗੱਲਾਂ ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਪੂਰੇ ਹੋਣਗੇ ਉਹਨਾਂ ਨੂੰ ਤਗ ਮਿਲਣਗੇ ਔਰ ਬਹੁਤ ਅੱਛਾ ਕਰ ਵੀ ਰਹੀ ਸੀ ਉਹ ਲੜਕੀ ਲੇਕਿਨ ਜਦੋਂ ਨੇ ਦੇਖਿਆ ਕਿ ਜਦੋਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦੋ ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਕੋਈ ਤੇਰਾ ਕੋਈ ਪੈਸਾ ਹੀ ਨਹੀਂ ਬਣਦਾ ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ ਇੰਨਾ ਅੱਛਾ ਕੰਮ ਹੋਇਆ ਹੋਵੇ ਇੰਨੇ ਪੈਸੇ ਮਿਲੇ ਹੋਣ ਔਰ ਉਹ ਲੜਕੀ ਆਪਣੇ ਫ્લેਟ ਦੇ ਕਿਰਾਏ ਦੇ ਲਈ ਮਹਤਾਜ ਹੈ ਕਿ ਮੈਂ ਕਿਥੋਂ ਦੇਣਾ ਹੈ ਬਹੁਤ ਵੱਡੀ ਗੱਲ ਹੈ ਹੁਣ ਮਹਿਲਾ ਕਮਿਸ਼ਨ ਵੱਲੋਂ ਅੱਗੇ ਦੀ ਕਿਸ ਤਰ੍ਹਾਂ ਦੀ ਗੱਲ ਇਹਦੇ ਵਿੱਚ ਕੀਤੀ ਜਾਏਗੀ ਕਿ ਅੱਜ ਰਿਪੋਰਟ ਵੀ ਤੁਹਾਨੂੰ ਸਬਮਿਟ ਕਰਨੀ ਹੈ ਪੁਲਿਸ ਨੇ ਦੇਖਦੇ ਔਰ ਫੈਕਟ ਕੀ ਆਉਂਦੇ ਨੇ ਰਿਪੋਰਟ ਦੇ ਅੰਦਰ ਕੀ ਨਿਕਲ ਕਹਿੰਦਾ ਕੀ ਫੈਕਟਸ ਆਉਂਦੇ ਨੇ ਔਰ ਫਿਰ ਸੁਨਿੰਦਰ ਦੇ ਨਾਲ ਦੁਬਾਰਾ ਮੈਂ ਫਿਰ ਗੱਲ ਕਰਾਂਗੀ ਔਰ ਅਨੂਨ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖੇ ਆਪਣੀ ਗੱਲਾਂ ਰੱਖੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿਹੜੀ ਧਾਰਾਵਾਂ ਲੱਗੀਆਂ ਨੇ ਕੀ ਗੱਲ ਬਣਦੀ ਹੈ ਮੈਂ ਤੁਹਾਨੂੰ ਬੌਂਡ ਬਾਰੇ ਵੀ ਗੱਲ ਹੋਈ ਕਿ ਬੌਂਡ ਕਿੰਨੇ ਸਨੇ ਵਾਸਤੇ ਅਕੋਰਡਿੰਗ ਟੂ ਸੁਨੰਦਰਾ ਨਹੀਂ ਨਹੀਂ ਖਤਮ ਨਹੀਂ ਸੁਨੰਦਰਾ ਦੇ ਕਹਿਣ ਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬੌਂਡ ਦੀ ਗੱਲ ਕਰ ਰਹੇ ਹੋ ਨਾ ਮੇਰੇ ਕੋਲ ਉਸ ਬੌਂਡ ਦੀ ਕਾਪੀ ਹੈ ਨਾ ਹੀ ਮੈਨੂੰ ਕਦੇ ਉਹ ਬੌਂਡ ਦਿੱਤਾ ਗਿਆ ਹੈ ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰੀ ਕੰਪਨੀ ਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋਈ ਹੋਵੇ ਉਹਦੇ ਲਈ ਕੰਮ ਕਰਨ ਦੇ ਲਈ ਉਸ ਨੂੰ بار بار ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ ਬੌਂਡ ਹੈ ਓਨਲੀ ਸ਼ੀ ਕੈਨ ਵਰਕ ਵਿਦ ਆਰ ਕੰਪਨੀ ਕੋਈ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ ਸੁਨਿੰਦਰ ਕਹਿੰਦੀ ਕਿ ਮੈਨੂੰ ਐਸੇ ਕਿਸੇ ਬੌਂਡ ਦੇ ਬਾਰੇ ਕੋਈ ਨੋ ਲੈਜ ਨਹੀਂ ਹੈ